ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਦੇ ਵਿੱਚ।
ਤੇ ਸਵਾਗਤ ਹੈ ਤੁਹਾਡਾ Harry Pari vlog ਆਪਣੇ ਚੈਨਲ ਦੇ ਵਿੱਚ।
ਹਾਂਜੀ।
ਤੇ ਅੱਜ ਆਪਾਂ ਕਰਨ ਲੱਗੇ ਹਾਂ ਜਿੱਦਾਂ ਕਿ ਗੱਲਾਂ ਬਾਤਾਂ। ਆਪਾਂ ਸਟੋਰੀ ਪਾਈ ਸੀਗੀ ਹਨਾ, ਆਪਾਂ ਸਟੋਰੀ ਪਾਈ ਸੀ ਕਿ ਸਾਰੇ ਸਾਰਿਆਂ ਦੇ ਕੁਐਸਚਨਾਂ ਦੇ ਜਵਾਬ ਦਵਾਂਗੇ, ਤੇ ਅੱਜ ਦਾ ਵਲੌਗ ਉਸੇ ਟੌਪਿਕ ਤੇ ਆ।
ਹਾਂਜੀ। ਤੇ ਹੁਣ ਆਪਾਂ ਸਭ ਦਾ ਜਵਾਬ ਦਵਾਂਗੇ।
ਤੇ ਬਿਲਕੁਲ ਬਿਲਕੁਲ ਕੁਝ ਕੁਝ ਚੀਜ਼ਾਂ ਰਹਿੰਦੀਆਂ ਵੀ ਸੀਗੀਆਂ ਵੀ ਜਿਹੜੀਆਂ ਚੀਜ਼ਾਂ ਤੁਸੀਂ ਪੁੱਛਣਾ ਚਾਹੁੰਦੇ ਹੋ, ਬਹੁਤ ਜ਼ਰੂਰੀ ਆ, ਬਹੁਤ ਜ਼ਰੂਰੀ Question ਸਾਨੂੰ ਆਉਂਦੇ ਰਹਿੰਦੇ ਸੀ ਡੀਐਮ। ਅੱਜ ਆਪਾਂ ਖੁੱਲ੍ਹ ਕੇ ਗੱਲ ਕਰ ਹੀ ਲੈਂਦੇ ਆ ਤੁਹਾਡੇ ਨਾਲ। ਤੇ ਸਭ ਤੋਂ ਪਹਿਲਾ ਕਮੈਂਟ ਹੈ, ਬਧਾਈ ਹੋਵੇ ਸਿਸਟਰ ਜੀ, ਆਪ ਬੇਟੀ ਵਰਗੀ ਬਹੂ ਮਿਲੀ ਹੈ, ਮੇਰੀ ਬਹੂ ਵੀ ਇਦਾਂ ਦੀ ਹੈ, ਬਹੂ ਬੇਟੀਆਂ ਹਨ ਮੇਰੀਆਂ ਵੀ। ਕਹਿੰਦੇ ਵੀ ਮੇਰੀ ਬਹੂ ਵੀ ਇਦਾਂ ਦੀ ਹੈ ਤੇ ਬਹੁਤ ਵਧੀਆ ਲੱਗਿਆ ਵੀ ਇਦਾਂ ਕੁਛ ਇਹ ਕਹਿਣਾ ਚਾਹੁੰਦੇ, ਕੀ ਕਹਿਣਾ ਚਾਹੁੰਦੇ ਮਾੜਾ ਜਿਹਾ ਦੱਸਿਓ।
ਹਮ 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 ਏਦਾਂ ਹੀ ਕਹਿੰਦੇ ਆ।
ਵੀ ਵਧਾਈ ਹੋਵੇ ਸਿਸਟਰ ਜੀ, ਆਪ ਬੇਟੀ ਵਰਗੀ ਹੋ, ਬੇਟੀ ਵਰਗੀ ਹੋ ਬਹੂ ਮਿਲੀ ਹੈ, ਮੇਰੀ ਬਹੂ ਵੀ ਇਦਾਂ ਦੀਆਂ।
ਹਾਂ, ਆਪਕੇ ਬੇ ਇਹ ਕੋਈ ਆਂਟੀ ਦਾ ਕਮੈਂਟ ਆ ਜਿਹਦੇ ਵਿੱਚ ਮੈਨੂੰ ਸਹੀ ਤਰ੍ਹਾਂ ਲਿਖਿਆ ਵੀ ਨਹੀਂ ਨਾ।
ਹਾਂਜੀ, ਇਹ ਹੈ ਕੋਈ ਮਾਤਾ ਜੀ ਦਾ ਕਮੈਂਟ ਆ। ਵੀਰੇ ਤੁਹਾਡੀ ਜੋੜੀ ਬਹੁਤ ਵਧੀਆ, ਰੱਬ ਤੁਹਾਨੂੰ ਦੋਨਾਂ ਨੂੰ ਹਮੇਸ਼ਾ ਖੁਸ਼ ਰੱਖਣ। ਬਹੁਤ ਬਹੁਤ thank you ਜੀ, ਤੁਹਾਨੂੰ ਵੀ ਬਹੁਤ ਜ਼ਿਆਦਾ ਖੁਸ਼ ਰੱਖਣ, ਮਾਲਕ ਸਭ ਨੂੰ ਹੱਸਦਾ ਵਸਦਾ ਰੱਖੇ। ਤੇ ਤੁਹਾਡੀ ਮੈਰਿਜ ਹੋ ਗਈ, ਇਹ ਆਪਾਂ ਸਭ ਤੋਂ ਐਂਡ 'ਚ ਦੱਸਾਂਗੇ।
ਹਮ।
ਤੁਹਾਡੀ ਫੇਵਰੇਟ ਫੋਟੋ ਐਂਡ Song। ਸਾਡੀ ਫੇਵਰੇਟ ਫੋਟੋ ਉਹ ਵਾਲੀ ਹੈ, ਸਾਡੀ ਫੇਵਰੇਟ ਫੋਟੋ ਆਹ ਵਾਲੀ ਰੈੱਡ ਪੱਗੜੀ, ਪਰ ਤੇਰੀ ਵੀ ਇਹ ਹੈ ਹੈਂ।
ਔਰ ਰੈੱਡ ਪੱਗ ਵਾਲੀ। ਹਾਂਜੀ।
ਤੇ ਸਾਡੀ ਇਹ ਫੋਟੋ ਹੈ। Song ਅਸੀਂ ਸਾਡਾ ਫੇਵਰੇਟ Song ਤੇਰਾ ਪਰੀ ਕਿਹੜਾ ਫੇਵਰੇਟ Song?
ਦੋ ਗੱਲਾਂ।
ਦੋ ਗੱਲਾਂ, ਦੋ ਗੱਲਾਂ ਕਿਹੜਾ?
ਗੱਲਾਂ ਦੋ ਨੇ ਤੇਰੇ ਮੇਰੇ ਵਿੱਚ।
ਬਸ ਗੱਲਾਂ ਦੋ ਨੇ ਨੀ ਗੱਲਾਂ ਦੋ ਨੇ, ਉਹੀ ਤੇਰੇ ਮੇਰੇ ਵਿਚਕਾਰ ਬਸ ਗੱਲਾਂ ਦੋ ਨੇ,
ਹਾਂਜੀ। ਉਹ ਹੈਗਾ ਮੇਰਾ ਫੇਵਰੇਟ Song।
ਜੀਣਾ ਤੇਰੇ ਨਾਲ ਮਰਨਾ ਹੈ ਤੇਰੇ ਨਾਲ, ਐਂ ਜੀ ਕੁਛ ਹੈ, ਮੈਨੂੰ ਕੰਪੋਜੀਸ਼ਨ ਨਹੀਂ ਉਹਦੀ ਪੂਰੀ ਪਤਾ। ਸਾਡਾ ਸਾਂਵਲੀ ਪਿਆਰ ਬਸ ਗੱਲਾਂ ਦੋ ਨੇ, ਇਹ ਠੀਕ ਹੈ ਜੀ।
ਵਿੱਚ ਗੱਲਾਂ ਦੋ ਨੇ।
ਤੇ ਮੇਰਾ ਫੇਵਰੇਟ ਗਾਣਾ, ਮੇਰੇ ਵੈਸੇ ਮੈਨੂੰ ਮੇਰਾ ਫੇਵਰੇਟ ਬੀ ਪਰਾਗ ਜੀ ਆ, ਪਰ ਮੈਨੂੰ ਇੱਕ ਗਾਣਾ ਬਹੁਤ ਜ਼ਿਆਦਾ ਸੋਹਣਾ ਲੱਗਦਾ, ਕਹਿੰਦਾ ਸੁਫਨਾ ਅਮਰਿੰਦਰ ਗਿੱਲ ਜੀ ਦਾ, ਕਹਿੰਦਾ ਅੱਖ ਖੁੱਲੀ ਤੇ ਪਤਾ ਲੱਗਿਆ ਮੈਂ ਤੇ ਸੁਪਨਾ ਵੇਖ ਰਿਹਾ ਸੀ, ਉਂਝ ਨਹੀਂ ਆਇਆ ਨਾ ਹੀ ਆਉਣਾ ਏ, ਹੋ ਲੱਗਦਾ ਹੋਰ ਕਿਸੇ ਦਾ ਹੋ ਗਿਆ ਹੋਣਾ ਏ।
ਲੱਗਿਆ ਵੇਖ ਰਿਹਾ ਸੀ। ਵਾਹ।
ਬਸ ਕਹਿੰਦਾ ਸਮਝ ਨਾ ਆਵੇ ਯਾਰਾ ਮੈਂ ਇੱਥੋਂ ਤੂੰ ਕੀ ਚਾਹੁੰਦਾ ਹੈ ਨਾ, ਵੀ ਬਹੁਤ ਸੋਹਣੀਆਂ ਗੱਲਾਂ ਇਸ 'ਚ। ਇੱਕ ਡੈਰੀ Song ਮੇਰਾ ਆਲਵੇਜ਼ ਹੀ ਫੇਵਰੇਟ ਰਿਹਾ, ਕਹਿੰਦਾ ਡੈਰੀ ਦਿਲ ਦੀ ਫਰੋਲੀ ਕਿਤੇ ਮੇਰਾ ਨਾਂ ਲੱਭ ਜੇ, ਬਹੁਤ ਸੋਹਣਾ ਆਲਵੇਜ਼ ਹੀ ਮੈਨੂੰ ਵੈਸੇ ਹੀ ਵਧੀਆ ਲੱਗਦਾ। ਤੇ so beautiful couple, thank you so much ਜੀ।
ਠੀਕ ਹੈ ਜੀ। ਤੁਸੀਂ ਮੈਰਿਜ ਕਦੋਂ ਕਰਵਾ ਰਹੇ ਹੋ? ਕੋਈ ਨਾ, ਦੱਸਦੇ ਆਂ ਦੱਸਦੇ ਆਂ ਜੀ। ਵੀਰ ਜੀ, ਤੁਸੀਂ ਕਿੱਥੇ ਰਹਿੰਦੇ ਹੋ ਤੇ ਅਸੀਂ ਤੁਹਾਨੂੰ ਮਿਲਣ ਆਣਾ ਹੈ? ਅਸੀਂ ਗੰਗਾ ਨਗਰ ਤੋਂ ਆ। ਅਸੀਂ ਰਹਿੰਦੇ ਆ ਥੋੜਾ ਜਿਹਾ, ਅਸੀਂ ਦੱਸ ਤਾਂ ਨਹੀਂ ਸਕਦੇ, ਬਸ ਇੰਨਾ ਕਹਿ ਸਕਦੇ ਹਾਂ ਅਸੀਂ ਮੀਰਾ ਚੌਂਕ ਦੇ ਕੋਲ ਰਹਿੰਦੇ ਆ, ਕੋਈ ਸੁਸਾਇਟੀ 'ਚ ਰਹਿੰਦੇ ਆ। ਤੇ ਹੇਅਰ ਰਿਬੌਂਡਿੰਗ ਕਿੰਨਾ ਕੁ ਪੈਸਿਆਂ ਦਾ ਕਰਵਾਇਆ, ਤੁਸੀਂ ਦੱਸਿਓ ਪਲੀਜ਼, ਮੈਂ ਵੀ ਕਰਵਾਉਣਾ। ਆਪਾਂ ਤਾਂ ਜੀ ਜਾਣਕਾਰੀ ਦੇ ਵਿੱਚੋਂ ਹੀ ਕਰਵਾਇਆ।
ਹਾਂਜੀ।
ਆਪਾਂ ਜਾਣਕਾਰੀ ਦੇ ਵਿੱਚੋਂ ਹੀ ਕਰਵਾਇਆ ਤਾਂ ਆਪਾਂ ਨੂੰ ਠੀਕ ਸਹੀ ਬਜਟ 'ਚ ਹੋ ਗਿਆ। ਆਪਾਂ ਅਗਲੇ ਦਾ ਬਜਟ ਨਹੀਂ ਸ਼ੇਅਰ ਕਰ ਸਕਦੇ, ਪਰ ਤੁਸੀਂ ਕਰਵਾਓਗੇ ਤਾਂ ਮੈਂ ਤੁਹਾਨੂੰ ਇਹੀ ਦੱਸਦਾ ਵੀ ਲਗਭਗ ਘੱਟੋ ਘੱਟ ਚਾਰ ਹਜ਼ਾਰ ਰੁਪਈਆ ਤਾਂ ਕਿਤੇ ਗਿਆ ਨਹੀਂ, ਤੇ ਬਾਕੀ ਪ੍ਰੋਡਕਟ ਵਗੈਰਾ ਹੋ ਕੇ ਵੀਰੇ ਲਗਭਗ ਇਹਦੇ ਪ੍ਰੋਡਕਟ ਪ੍ਰੋਡਕਟ ਹੀ ਬਾਈ ਤੇਈ ਸੌ ਦੇ ਆਏ ਆ, ਜਿਹੜੇ ਬਾਅਦ ਚੋਂ ਯੂਜ਼ ਕਰਨੇ ਆ। ਲਗਭਗ ਜੇ ਤੁਸੀਂ ਚਾਰ ਹਜ਼ਾਰ ਰੁਪਈਆ ਯੂਜ਼ ਕਰਦੇ ਹੋ, ਦੋ ਹਜ਼ਾਰ ਰੁਪਈਆ ਤੁਹਾਨੂੰ ਹੋਰ ਰੱਖਣਾ ਪੈਣਾ, ਲਗਭਗ ਛੇ ਹਜ਼ਾਰ ਰੁਪਈਆ ਟੋਟਲੀ ਲੱਗ ਜਾਣਾ। ਤੇ ਵੀਰੇ, ਦੀਦੀ ਬਹੁਤ ਕਿਊਟ ਹੈ, ਤੁਸੀਂ ਬਹੁਤ ਜ਼ਿਆਦਾ ਕਿਊਟ ਹੋ, ਕਿਊਟ ਬੋਲਦੇ ਹੋ, ਬਹੁਤ ਸੋਹਣੇ ਤੁਹਾਡੀਆਂ ਵੀਡੀਓ ਤੇ ਬਹੁਤ ਸੋਹਣੀਆਂ। God bless you.
Thank you ਜੀ।
Thank you ਜੀ, ਬਹੁਤ ਬਹੁਤ ਸ਼ੁਕਰੀਆ ਜੀ, ਹੱਥ ਜੋੜ ਕੇ ਸ਼ੁਕਰੀਆ ਕਰਦੇ ਹਾਂ ਅਸੀਂ। ਤੇ ਮੈਰਿਜ ਤੋਂ ਪਹਿਲਾਂ ਹੀ ਪਰੀ ਦੀਦੀ ਨੇ ਚੂੜਾ ਪਾ ਲਿਆ। ਕੋਈ ਨਾ, ਦੱਸਦੇ ਆ ਜੀ। ਬ్రో, ਤੂੰ ਹਮੇਸ਼ਾ ਖੁਸ਼ ਰਵੇ, ਰੱਬ ਤੁਹਾਡੀ ਹਰ ਇੱਕ ਵਿਸ਼ ਪੂਰੀ ਕਰੇ। ਗੋਡ ਬਲੈਸ you, ਤੁਹਾਡੀ ਵੀਡੀਓ ਬਹੁਤ ਵਧੀਆ ਹੁੰਦੀਆਂ। Thank you so much, ਬਹੁਤ ਬਹੁਤ ਸ਼ੁਕਰੀਆ। ਦੀਦੀ, ਮੈਰਿਜ ਹੋ ਗਈ ਤੁਹਾਡੀ, ਚੂੜਾ ਪਾ ਰੱਖਿਆ। ਰੁਕੋ ਜੀ ਰੁਕੋ। ਤੁਹਾਡੀ ਜੋੜੀ ਬਹੁਤ ਜੱਚਦੀ ਹੈ। ਪਰੀ ਦੀਦੀ ਦਾ ਵੀ ਨੇਚਰ ਬਹੁਤ ਘੈਂਟ ਹੈ। ਤੁਹਾਨੂੰ ਬਹੁਤ ਵਧੀਆ ਸਾਥੀ ਦਿੱਤਾ ਬਾਬਾ ਜੀ ਨੇ। ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ। ਆ ਤੁਹਾਡਾ ਤੁਹਾਡੇ ਲਈ ਮੈਸੇਜ ਹੈ।
ਹਾਂਜੀ, ਬਹੁਤ ਬਹੁਤ ਸ਼ੁਕਰੀਆ ਜੀ।
ਤੇ ਸਾਥੀ ਦਿੱਤਾ।
ਹਾਂਜੀ, ਉਹ ਤਾਂ ਦਿੱਤਾ ਹੀ ਹੈ, ਸੱਚੀ ਗੱਲ ਹੈ, ਵਾਹਿਗੁਰੂ ਨੇ ਬਹੁਤ ਚੁਣ ਕੇ ਹੀਰਾ ਦਿੱਤਾ ਮੈਨੂੰ।
ਹਾਂਜੀ ਓਏ ਹੋਏ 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 ਮੇਰੀ ਰਾਣੀਏ। ਤੇ ਇੱਧਰ ਨੂੰ ਹੋ ਜਾਓ ਥੋੜਾ ਜਿਹਾ, ਆਪਾਂ ਫਰੇਮ ਚ ਆ ਜਾਈਏ। ਵੀਰ ਜੀ, ਮੇਕਅਪ ਮੇਕਅਪ ਕਰਕੇ ਰੱਖਿਆ ਕਰੋ, ਤੁਸੀਂ ਜ਼ਿਆਦਾ ਸੋਹਣੇ ਲੱਗੇ ਆ। ਵੀਰ ਜੀ ਮੇਕਅਪ ਕਰ, ਉਹ ਨਾ ਨਾ, ਇਹ ਮੈਂ ਨਹੀਂ ਮੇਕਅਪ ਮੁਕਅਪ ਕਰਦਾ, ਜੋੜੇ ਹੱਥ ਜੀ। ਮੈਂ
ਇਹ ਵੈਸੇ ਹੀ ਸੋਹਣੇ ਆ ਬਿਨਾਂ ਮੇਕਅਪ ਤੋਂ।
ਨਹੀਂ ਨਹੀਂ, ਤੁਹਾਡੀ ਜੋੜੀ ਵੀ ਬਹੁਤ ਜੱਚਦੀ ਹੈ।
ਹਮ, ਹਮ,
ਸ਼ੁਕਰੀਆ ਜੀ। ਵੀਰ ਜੀ, ਤੁਸੀਂ ਕਿੱਥੇ ਰਹਿੰਦੇ ਹੋ? ਆਪਾਂ Sri Ganganagar ਹੁੰਨੇ ਆ ਜੀ ਇਸ ਟਾਈਮ, ਹੁਣ ਚੰਡੀਗੜ੍ਹ ਵੀ ਜਾਵਾਂਗੇ ਥੋੜੇ ਟਾਈਮ ਬਾਅਦ। ਬ੍ਰਦਰ, ਤੁਹਾਡੀ ਵਾਈਫ ਬਹੁਤ ਵਧੀਆ। ਆ ਮੇਰੀ ਵਾਈਫ ਵਰਗੀਆਂ ਦਾ ਰੀਸਾਂ ਹੀ ਨਹੀਂ ਜੀ। ਦੁਨੀਆ ਤੇ ਹਰ ਕਿਸੇ ਦੀ ਵਾਈਫ ਬਹੁਤ ਵਧੀਆ ਹੁੰਦੀ ਹੈ, ਜੇ ਘਰ ਵਾਲਾ ਵਧੀਆ ਸਮਝਣ ਵਾਲਾ ਹੋਵੇ, ਘਰ ਵਾਲੀ ਸਮਝਣ ਵਾਲੀ ਹੋਵੇ। ਇੱਕ ਦੂਜੇ ਤੇ ਡਿਪੈਂਡ ਰਹਿ ਕੇ ਰਹਿਣਾ ਚਾਹੀਦਾ। ਇੱਕ ਦੂਜੇ ਤੇ ਡਿਪੈਂਡ ਬਹੁਤ ਜ਼ਰੂਰੀ ਹੈ ਕਿ ਇਹ ਮੇਰੇ ਲਈ ਤੇ ਇਹ ਸਮਝੇ ਵੀ ਮੇਰੇ ਲਈ ਹੈ। ਬਾਕੀ ਬਹੁਤ ਵਧੀਆ, ਇੱਕ ਦੂਜੇ ਦੀ ਗੱਲ ਨੂੰ ਵੀ ਉਹ ਕਰ ਲਿਆ ਕਰੋ, ਮਤਲਬ ਕਿਵੇਂ?
ਹਾਂਜੀ, ਇੱਕ ਦੂਜੇ ਦੀ ਗੱਲ ਕੰਪਰੋਮਾਈਜ਼।
ਵੀ ਮਤਲਬ ਕੰਪਰੋਮਾਈਜ਼, ਤੇ ਇਦਾਂ ਹੀ ਰਿਸ਼ਤਾ ਅੱਗੇ ਵਧੀਆ ਚੱਲਦਾ। ਸਾਡੇ 'ਚ ਲੜਾਈ ਬਹੁਤ ਜ਼ਿਆਦਾ ਘੱਟ ਹੁੰਦੀ ਹੈ। ਇੱਕ ਗੱਲ ਦੱਸਾਂ, ਸਾਨੂੰ ਮੈਸੇਜ ਵੀ ਆਇਆ ਸੀ, ਤੁਹਾਡੀ ਲੜਾਈ ਕਿੰਨੀ ਕੁ ਹੁੰਦੀ ਹੈ? ਸਾਡੀ ਲੜਾਈ ਬਹੁਤ ਜ਼ਿਆਦਾ ਘੱਟ ਹੁੰਦੀ। ਪਹਿਲੀ ਗੱਲ ਹੁੰਦੀ ਨਹੀਂ, ਸਾਨੂੰ ਲੜਿਆਂ ਨੂੰ ਕਿੰਨੇ ਦਿਨ ਹੋ ਗਏ,
ਕਦੇ ਮਹੀਨੇ 'ਚ ਇੱਕ ਅੱਧੀ ਵਾਰ ਹੋ ਜਾਵੇ।
ਅਸੀਂ ਲੜੇ ਹੀ ਨਹੀਂ। ਪਹਿਲੀ ਗੱਲ ਤਾਂ ਮੈਂ ਨਾ ਮੈਂ ਕਦੇ ਮੌਕਾ ਦਿੱਤਾ, ਨਾ ਇਹਨੂੰ ਮੌਕਾ ਮਿਲਿਆ।
ਨਹੀਂ ਤਾਂ
ਤੇ ਪਰੀ ਦੀਦੀ, ਤੁਸੀਂ ਚੂੜਾ ਚੂੜਾ ਬਹੁਤ ਵਧੀਆ ਪਾਇਆ। ਪਰੀ ਦੀ ਹਾਂਜੀ, ਪਰੀ ਦੀਦੀ ਨੇ ਚੂੜਾ ਬਹੁਤ ਵਧੀਆ ਪਾਇਆ।
thank you ਜੀ।
ਤੁਸੀਂ ਬਹੁਤ ਲੱਕੀ ਹੋ ਦੀਦੀ, ਇੰਨੀ ਵਧੀਆ ਫੈਮਿਲੀ ਮਿਲੀ ਹੈ ਤੁਹਾਨੂੰ।
ਹਾਂਜੀ, ਬਹੁਤ ਜ਼ਿਆਦੀ, ਮੈਂ ਖੁਦ ਨੂੰ ਬਹੁਤ ਜ਼ਿਆਦਾ ਲੱਕੀ ਮੰਨਦੀ, ਸੱਚੀ ਮੈਂ ਕਹਿ ਨਹੀਂ ਸਕਦੀ, ਮਤਲਬ ਜਿੰਨਾ ਕਵਾਂ ਓਨਾ ਹੀ ਘੱਟ ਆ, ਸਾਰੇ ਬਹੁਤ ਵਧੀਆ ਹੈਗੇ, ਮੰਮੀ ਡੈਡੀ, ਮੇਰਾ ਛੋਟਾ ਦੇਵਰ ਉਹ, ਤੇ ਇਹ ਤਾਂ ਫਿਰ ਹੈਗੀ ਹੈ।
ਹਾਂ, ਹੈਲੋ ਸਿਸਟਰ ਜੀ, ਕਿੱਥੋਂ ਤੁਸੀਂ? ਕੰਗ੍ਰੈਚੁਲੇਸ਼ਨ, ਨਾਈਸ ਕਪਲ, ਹਮੇਸ਼ਾ ਹੱਸਦੇ ਰਹੋ, ਫੈਮਿਲੀ ਨਾਲ ਸੀ। Thank you ਜੀ, thank you, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤਹਿ ਦਿਲੋਂ ਧੰਨਵਾਦ ਜੀ।
Thank you ਜੀ।
ਪਲੀਜ਼ ਮਾਈਂਡ ਨਾ ਕਰਿਓ ਪਲੀਜ਼ ਬ్రో, ਪਰ ਤੁਹਾਡੀ ਮਮ ਸਾਰਾ ਦਿਨ ਕੰਮ ਕਰਦੇ ਰਹਿੰਦੇ ਆ, ਹਰ ਇੱਕ ਵਲੌਗ ਦੇਖਿਆ। ਪਹਿਲਾਂ ਤਾਂ ਤੁਸੀਂ ਹਰ ਇੱਕ ਵਲੌਗ ਦੇਖਦੇ ਹੋ, thank you ਕਰਦੇ ਆ।
ਹਾਂਜੀ।
ਅਰੇ ਮੰਮੀ ਨਾ, ਮੰਮੀ ਜਦੋਂ ਕੰਮ ਕਰਦੀ ਹੁੰਦੀ, ਅਸੀਂ ਕੁਦਰਤੀ ਵਲੌਗ ਵੀ ਉਹਦੇ ਸਟਾਰਟ ਕਰਨਾ ਹੁੰਦਾ। ਪਹਿਲੀ ਗੱਲ ਪਰੀ ਵੀ ਨਹੀਂ ਮੰਮੀ ਨੂੰ ਕਰਨ ਦਿੰਦੀ, ਮੰਮਾ ਵੀ ਨਹੀਂ ਪਰੀ ਨੂੰ ਕਰਨ ਦਿੰਦੇ। ਇਹ ਦੋਨੇ ਇੱਕ ਦੂਸਰੇ ਨਾਲ ਬਸ ਜਿੱਦਦੇ ਰਹਿੰਦੇ ਆ ਕਿ ਮੰਮੀ ਮੈਂ ਕਰੂੰਗੀ, ਮੰਮੀ ਕਹਿੰਦੇ ਮੈਂ ਕਰਾਂਗੇ। ਇਹਦਾ ਇਹਨਾਂ ਦਾ ਯਾਰ ਬਹੁਤ ਜ਼ਿਆਦਾ ਪਿਆਰ ਆ, ਮੰਮੀ ਦਾ ਤੇ ਪਰੀ ਦਾ ਬਹੁਤ ਜ਼ਿਆਦਾ ਪਿਆਰ ਆ।
ਹਮ।
ਜਿੰਨਾ ਮੈਂ ਕਹਾਂ ਉਨਾ ਜ਼ਿਆਦਾ ਘੱਟ, ਤੇ ਰੱਬ ਕਦੇ ਨਜ਼ਰ ਵੀ ਨਾ ਲਾਵੇ। ਇੱਕ ਦੂਜੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੀਆਂ ਯਾਰ, ਤੇ ਬਾਕੀ ਐਵੇਂ ਨਾ ਸਮਝਿਆ ਕਰੋ।
ਜੇ ਮੈਂ ਕੋਈ ਕਿਚਨ 'ਚ ਕੰਮ ਲੱਗ ਜਾ, ਮੰਮੀ ਕਹਿੰਦੀ ਰਹਿੰਦੀ ਤੂੰ ਕੰਮ ਨਹੀਂ ਕਰਨਾ, ਬਸ ਮੇਰੇ ਕੋਲੇ ਖੜੀ ਰਹਿ, ਆਪਾਂ ਗੱਲਾਂ ਕਰਦੇ ਹਾਂ।
ਹਾਂ ਹਾਂ। ਹੈਲੋ ਵੀਰੇ, ਤੁਹਾਡੇ ਦੋਨਾਂ ਦੀ ਜੋੜੀ ਬਹੁਤ ਕਿਊਟ ਹੈ, ਰੱਬ ਤੁਹਾਨੂੰ ਇਦਾਂ ਹੀ ਖੁਸ਼ ਰੱਖੇ। ਸੋ ਬਿਊਟੀਫੁਲ ਲਾਈਫ ਪਾਰਟਨਰ, ਵਾਹਿਗੁਰੂ ਮਿਹਰ ਕਰੇ। ਬਹੁਤ ਬਹੁਤ ਸ਼ੁਕਰੀਆ ਜੀ, ਤੇ ਸਾਡੀ ਜੋੜੀ ਨੂੰ ਤੁਸੀਂ ਇੰਨਾ ਜ਼ਿਆਦਾ ਪਿਆਰ ਕਰਦੇ ਹੋ, ਮੈਂ ਬਹੁਤ ਜ਼ਿਆਦਾ ਖੁਸ਼ ਹੁੰਦਾ ਯਾਰ। ਤੇ ਅਸੀਂ ਦੋਵੇਂ ਗੱਲਾਂ ਵੀ ਕਰਦੇ ਹੁੰਦੇ ਹਾਂ ਯਾਰ, ਇੰਨੇ ਸੋਹਣੇ ਕਮੈਂਟ ਆ ਰਹੇ ਆ, ਸਾਰੇ ਜਣੇ ਕੰਟੀਨਿਊ ਵਲੌਗ ਦੇਖਦੇ ਆ।
ਹਮ, ਹਮ, ਬਹੁਤ ਸੋਹਣੇ ਕਮੈਂਟ ਆਉਂਦੇ।
ਅੱਛਾ, ਵਲੌਗ ਤੁਸੀਂ ਕੰਟੀਨਿਊ ਦੇਖਦੇ ਹੋ, ਵਲੌਗਾਂ 'ਚ ਸਾਡੀ ਕੀ ਚੀਜ਼ ਖਾਸ ਲੱਗਦੀ ਹੈ ਜ਼ਰੂਰ ਦੱਸਿਓ। ਤੇ ਬਾਕੀ ਯਾਰ ਬਹੁਤ ਜ਼ਿਆਦਾ ਮੈਸੇਜ ਹੈ, ਬਾਕੀ ਸਾਰਿਆਂ ਦੇ ਮੈਸੇਜ ਦਾ ਜਵਾਬ ਆਪਾਂ ਦੇ ਦਈਏ ਕਿ ਸਾਰੇ ਮੈਰਿਜ ਦਾ ਕਹਿ ਰਹੇ ਆ।
ਹਾਂਜੀ।
ਆਪਾਂ ਜਿੱਦਾਂ ਕਿ ਦੱਸਿਆ ਸੀ ਅੰਗੇਜਮੈਂਟ ਹਨਾ, ਮੈਂ ਸੋਚਿਆ ਸੀ ਸ਼ੁਰੂ ਤੋਂ ਹੀ ਵੀ ਪਰੀ ਆਪਾਂ ਸ਼ੇਅਰ ਨਹੀਂ ਕਰਨਾ, ਤੇ ਆਪਾਂ ਨਾ ਐਵੇਂ ਕਰਾਂਗੇ, ਜਿਹੜੇ ਆਪਣੇ ਚਾਹਣ ਵਾਲੇ ਆ, ਆਪਾਂ ਜਦੋਂ ਆਪਣੀ ਐਨੀਵਰਸਰੀ ਮਨਾਉਣੀ ਆ ਤਾਂ ਆਪਾਂ ਉਹਨਾਂ ਨੂੰ ਦੱਸਾਂਗੇ ਕਿ ਸਾਡਾ ਵਿਆਹ, ਤੇ ਉਹਨਾਂ ਨੂੰ ਐਵੇਂ ਹੀ ਦੱਸ ਕੇ ਵੀ ਆਪਾਂ ਵਧੀਆ ਅੱਗੇ ਵਧਾਂਗੇ। ਮੈਂ ਸੋਚਦਾ ਕਿ ਜਦੋਂ ਆਪਣੇ ਤੁਸੀਂ ਇੰਨਾ ਪਿਆਰ ਕੀਤਾ, ਤੁਹਾਡੇ ਕਾਰਨ ਅਸੀਂ ਇੱਥੋਂ ਤੱਕ ਆ, ਤਾਂ ਤੁਹਾਡਾ ਨਾਲ ਹੋਣਾ ਬਹੁਤ ਜ਼ਰੂਰੀ ਆ। ਅਸੀਂ ਤੁਹਾਡੇ ਸਭ ਲਈ ਇਹੀ ਸੋਚਿਆ ਸੀ ਕਿ ਆਪਾਂ ਸਟੋਰੀ ਪਾਵਾਂਗੇ, ਵੀਡੀਓ ਪਾਵਾਂਗੇ ਵੀ ਜਿਹਨੇ ਸਾਡੇ ਵਿਆਹ 'ਚ ਆਉਣਾ ਆਓ। ਅਸੀਂ ਆਪਦੀ ਐਨੀਵਰਸਰੀ ਤੇ ਸੋਚਿਆ ਸੀ ਜ਼ਰੂਰ ਤੁਹਾਨੂੰ ਬੁਲਾਵਾਂਗੇ, ਇਹ ਗੱਲ ਨਹੀਂ ਵੀ ਨਹੀਂ ਬੁਲਾਉਂਦੇ, ਬੁਲਾਵਾਂਗੇ ਜ਼ਰੂਰ। ਪਰ ਸਾਡਾ ਤੁਹਾਨੂੰ ਦੱਸੀਏ ਵੀ ਵਿਆਹ ਹੋਇਆ ਵੀ ਆ।
ਹਾਂਜੀ।
ਤੇ ਜਦੋਂ ਅਸੀਂ ਅੰਗੇਜਮੈਂਟ ਕਰਵਾਈ ਸੀ, ਜਾਂ ਇਹ ਵੀ ਸਾਰੇ ਜਾਣੇ ਪੁੱਛਦੇ, Question ਰਹਿੰਦਾ ਕਿ ਤੁਸੀਂ ਵੀਡੀਓ ਕਿਉਂ ਨਹੀਂ ਪਾਈ? ਸਾਡੀ ਵੀਡੀਓ ਹੈ ਹੀ ਉਸੇ ਅੰਗੇਜਮੈਂਟ ਵਾਲੀ। ਸਾਡੀ ਜਦੋਂ ਅੰਗੇਜਮੈਂਟ ਹੋਈ ਹੈ, ਸਾਡਾ ਉਦੋਂ ਹੀ ਵਿਆਹ ਹੋਇਆ।
ਹਾਂਜੀ, ਉਸੇ ਦਿਨ ਸਾਡਾ ਵਿਆਹ ਹੋ ਗਿਆ ਸੀ।
ਤੇ ਜਿੱਦਾਂ ਵੀ ਚੁੰਨੀ ਚੜਾਵ ਕਹਿ ਦਿੰਦੇ ਆ, ਚੁੰਨੀ ਚੜਾਵ ਉਹੀ।
ਹਮ, ਮਤਲਬ ਜ਼ਿਆਦਾ ਕੁਛ ਨਹੀਂ ਸੀ, ਸਾਡਾ ਨੋਰਮਲ ਵਿਆਹ ਉਦਣ ਹੀ ਹੋ ਗਿਆ ਸੀ ਉਸੇ ਦਿਨ। ਅਸੀਂ ਵੀਡੀਓ ਪੋਸਟਾਂ ਪਾ ਰੱਖੀਆਂ ਹੈਗੀਆਂ।
ਤੇ ਬਾਕੀ ਜਿਹੜੀ ਤੁਸੀਂ ਅੰਗੇਜਮੈਂਟ ਵਾਲੀ ਵੀਡੀਓ ਦੇਖੀ ਹੈ, ਜਦੋਂ ਤੁਸੀਂ ਇੱਕ ਵੀਡੀਓ ਦੇਖੀ ਹੋਣੀ ਵੀ ਮੰਗ ਭਰਦੇ ਆ, ਅੰਗੇਜਮੈਂਟ 'ਚ ਇੰਨਾ ਵੀ ਨਹੀਂ ਹੁੰਦਾਗਾ, ਮੰਗ ਉਦੋਂ ਹੀ ਭਰਦੇ ਜਦੋਂ ਪੱਕਾ ਕਰਨਾ ਹੁੰਦਾ ਕੁਛ, ਹਨਾ, ਵੀ ਜਾਂ ਤਾਂ ਰਿਸ਼ਤਾ ਪੱਕਾ ਕਰਨਾ ਹੁੰਦਾ ਤੇ ਜਾਂ ਜਦੋਂ ਵਿਆਹ ਹੁੰਦਾ। ਤੇ ਜਦੋਂ ਮੰਗ ਭਰੀ ਸੀ ਇੰਨੇ, ਤੁਸੀਂ ਵੀ ਸਾਰੇ ਸਮਝਦਾਰ ਹੋ ਕਿ ਆਪਣੇ ਜਿਹੜੇ ਘਰਾਂ ਦੇ ਪਰਿਵਾਰ ਆ, ਆਪਣਾ ਜਿਹੜਾ ਪਰਿਵਾਰ ਹੈ, ਇੱਕ ਦੂਜੇ ਨਾਲ ਇੰਨਾ ਨਹੀਂ ਰਹਿਣ ਦਿੰਦਾਗਾ, ਕਿਉਂਕਿ ਵਿਆਹ ਤੋਂ ਪਹਿਲਾਂ ਕੋਈ ਕਿਸੇ ਨੂੰ ਨਹੀਂ ਰਹਿਣ ਦਿੰਦਾ ਜਿੱਦਾਂ ਦੇ ਆਪਣੇ ਪਰਿਵਾਰ ਆ ਯਾਰ, ਹਨਾ।
ਹੂੰ, ਸਹੀ ਗੱਲ।
ਤੇ ਆਪਣਾ ਵਿਆਹ ਹੋਇਆ ਵੀ ਹੈ ਜੀ। ਬਾਕੀ ਤੁਸੀਂ ਐਵੇਂ ਦੀ ਟੈਨਸ਼ਨ ਨਾ ਲਿਆ ਕਰੋ, ਬੇਫਿਕਰ ਰਹੋ, ਤੁਹਾਨੂੰ ਸਭ ਕਲੀਅਰ ਕਰਤਾ।
ਸਾਰੇ ਪੁੱਛਦੇ ਰਹਿੰਦੇ ਚੂੜਾ ਕਿਉਂ ਪਾਇਆ ਜਾਂ ਕੁਛ ਵੀ, ਤੁਸੀਂ ਇਕੱਠੇ ਕਿਉਂ ਰਹਿੰਦੇ? ਸਾਡਾ ਵਿਆਹ ਹੋਇਆ ਸੀ, ਇਸੇ ਕਰਕੇ ਇਕੱਠੇ ਰਹਿੰਦੇ ਹਾਂ।
ਹਾਂਜੀ, ਤੇ ਕਦੇ ਕਦੇ ਤੁਸੀਂ ਕਹਿੰਦੇ ਹੋ ਵੀ ਪਰੀ ਦੀਦੀ ਦੇ ਵੀ ਮੰਗ ਨਹੀਂ ਭਰੀ ਜਾਂ ਕੁਝ ਵੀ, ਉਹ ਵੀਡੀਓ ਦੇ ਕਰੈਕਟਰ ਦੇ ਹਿਸਾਬ ਨਾਲ ਅਸੀਂ ਤੁਹਾਡੇ ਲਈ ਵੀਡੀਓ ਬਣਾ ਲੈਂਦੇ ਆ।
ਹੂੰ। ਹਾਂਜੀ।
ਇਹ ਮੰਗ ਮੁੰਗ ਵਾਲਾ ਇੰਨਾ ਕੋਈ ਸਿਸਟਮ ਨਹੀਂਗਾ ਦੋਸਤੋ। ਤੇ ਬਾਕੀ ਤੁਸੀਂ ਸਾਡੀ ਜੋੜੀ ਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਹੋ ਯਾਰ ਵੀ ਤੁਹਾਡੇ ਤੋਂ ਕੋਈ ਗੱਲ ਲੁਕੋਈ ਵੀ ਨਹੀਂ। ਅਸੀਂ ਤਾਂ ਤੁਹਾਡੇ ਲਈ ਵੀ ਸਰਪ੍ਰਾਈਜ਼ ਹੀ ਲਈ ਬੈਠੇ ਸੀ, ਪਰ ਤੁਹਾਡੇ ਡੀਐਮ ਹੀ ਇੰਨਾ ਜ਼ਿਆਦਾ ਆਈ ਜਾਂਦੇ ਸੀ ਕਿ
ਬਹੁਤ ਜ਼ਿਆਦਾ ਕਮੈਂਟ, ਪਰਸਨਲੀ ਮੈਸੇਜ ਆਉਂਦੇ ਸੀ, ਫਿਰ ਇਸ ਕਰਕੇ ਸਾਨੂੰ ਦੱਸਣਾ ਪਿਆ।
ਹੂੰ ਤੇ ਕੋਈ ਗੱਲ ਨਹੀਂ ਦੋਸਤੋ, ਬਾਕੀ ਹੱਸਦੇ ਵਸਦੇ ਰਹੋ ਤੁਸੀਂ ਵੀ ਆਪਣੇ ਪਰਿਵਾਰਾਂ ਨਾਲ, ਤੇ ਅਸੀਂ ਪਰਿਵਾਰਿਕ ਚੀਜ਼ ਹੀ ਬਣਾਉਂਦੇ ਰਵਾਂਗੇ, ਕਦੇ ਕੋਈ ਗਲਤ ਚੀਜ਼ ਨਹੀਂ ਬਣਾਵਾਂਗੇ।
ਹਾਂਜੀ।
ਬਾਕੀ thank you ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।